Moga s*x scandal, ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ ਤੇ ਇਸ 'ਚ ਉਸ ਸਮੇਂ ਦੇ ਸਿੱਖਿਆ ਮੰਤਰੀ ਤੋਤਾ ਸਿੰਘ ਦੇ ਬੇਟੇ ਬਜਿੰਦਰ ਸਿੰਘ ਬਰਾੜ ਦਾ ਨਾਮ ਵੀ ਆਇਆ ਸੀ, ਜਿਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਨੂੰ ਹਾਈ ਪ੍ਰੋਫਾਈਲ ਸਮਝਦਿਆਂ ਹੋਇਆਂ ਸੀਬੀਆਈ ਨੂੰ ਸੌਂਪ ਦਿੱਤਾ ਸੀ। ਇਸ ਸਕੈਂਡਲ ਮਾਮਲੇ 'ਚ ਕੋਰਟ ਨੇ ਹਾਲ ਹੀ ਦੇ ਵਿੱਚ ਪੰਜਾਬ ਪੁਲਿਸ ਦੇ ਚਾਰ ਉੱਚ ਅਧਿਕਾਰੀਆਂ ਨੂੰ ਸਜ਼ਾਵਾਂ ਸੁਣਾਈਆਂ ਨੇ। ਇਹ ਸੀ ਐਸਐਸਪੀ ਦਵਿੰਦਰ ਗਰਚਾ, ਐਸਪੀ ਹੈੱਡਕੁਆਰਟਰ ਪਰਮਜੀਤ ਸੰਧੂ, ਐਸਐਚਓ ਅਮਰਜੀਤ ਸਿੰਘ ਤੇ ਐਸਐਚਓ ਪਵਨ ਕੁਮਾਰ ਨੂੰ ਸਜ਼ਾ ਸੁਣਾਈ ਗਈ ਆ। ਪਰ ਇਹ ਮਾਮਲਾ ਸੀ ਕੀ, ਹੁਣ ਇਸ ਬਾਰੇ ਵਿੱਚ ਗੱਲ ਕਰਦੇ ਹਾਂ। ਇੰਦੂ ਬਾਲਾ ਨਾਂ ਦੀ ਇੱਕ ਔਰਤ ਆਪਦੇ ਪਤੀ ਅਜੇ ਦੇ ਨਾਲ ਮਿਲ ਕੇ ਸੈਕਸ ਰੈਕਟ ਚਲਾਉਂਦੀ ਸੀ। ਇਹ ਇੱਕ ਨਾਰਮਲ ਰੈਕਟ ਦੀ ਤਰ੍ਹਾਂ ਚੱਲ ਵੀ ਰਿਹਾ ਸੀ, ਕਿਸੇ ਪ੍ਰਕਾਰ ਦਾ ਕੋਈ ਵੀ ਪੁਲਿਸ ਅਫਸਰ ਜਾਂ ਐਕਸਟੋਰਸ਼ਨ ਇਸ 'ਚ ਨਹੀਂ ਸੀ। ਪਰ ਫਿਰ ਅਪ੍ਰੈਲ ਦੋ ਹਜ਼ਾਰ ਸੱਤ ਦੇ ਵਿੱਚ ਮਨਪ੍ਰੀਤ ਨਾਂ ਦੀ ਇੱਕ ਲੜਕੀ ਵੱਲੋਂ, ਜੋ ਕਿ ਖੁਦ ਵੀ ਇਸ ਦਾ ਹਿੱਸਾ ਸੀ, ਉਸ ਵੱਲੋਂ ਪੁਲਿਸ ਦੇ ਕੋਲ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਆ। ਇਸ ਦੇ ਉੱਪਰ ਇੱਕ ਇਨਕੁਆਇਰੀ ਬੈਠਦੀ ਹੈ। ਇਸ ਪੂਰੇ ਮਾਮਲੇ ਦੀ ਜਾਂਚ ਦਵਿੰਦਰ ਗਰਚਾ ਨੇ ਖੁਦ ਕੀਤੀ। ਮਨਪ੍ਰੀਤ ਕੌਰ ਦੀ ਰਿਪੋਰਟ ਇਹ ਸੀ ਕਿ ਇਸ ਸੈਕਸ ਰੈਕਟ ਦੇ ਨਾਲ ਉਸ ਨੂੰ ਧੱਕੇ ਨਾਲ ਜੋੜਿਆ ਗਿਆ ਸੀ, ਕਿਉਂਕਿ ਜਦੋਂ ਉਸ ਨੂੰ ਕਿਸੇ ਗ੍ਰਾਹਕ ਕੋਲ ਭੇਜਿਆ ਜਾਂਦਾ ਸੀ ਤਾਂ ਜੋ ਵੀ ਰੁਪਏ ਉਸ ਨੂੰ ਕਹੇ ਜਾਂਦੇ ਸੀ ਕਿ ਇਸ ਸਮੇਂ ਤੈਨੂੰ ਇੰਨੇ ਰੁਪਏ ਦਿੱਤੇ ਜਾਣਗੇ ਜਾਂ ਫਿਰ ਉਹਦੇ ਨਾਲ ਵਾਅਦਾ ਕੀਤਾ ਗਿਆ ਸੀ, ਉਨੀ ਮਨੀ ਜਾਂ ਰੁਪਏ ਉਸ ਨੂੰ ਦਿੱਤੇ ਨਹੀਂ ਸੀ ਜਾਂਦੇ। ਤੇ ਅਜਿਹੀਆਂ ਹੀ ਹੋਰ ਵੀ ਬਹੁਤ ਸਾਰੀਆਂ ਲੜਕੀਆਂ ਮੌਜੂਦ ਸੀ। ਇਸ ਪੂਰੇ ਮਾਮਲੇ ਦੀ ਇਨਕੁਆਇਰੀ ਤਾਂ ਕੀਤੀ ਗਈ, ਪਰ ਇਸ ਪੂਰੀ ਜਾਂਚ ਨੂੰ ਐਸਐਸਪੀ ਤੇ ਹੋਰ ਲੋਕਾਂ ਦੇ ਦੁਆਰਾ ਆਪਣੇ ਹੱਥ ਦੇ ਵਿੱਚ ਹੀ ਰੱਖਿਆ ਗਿਆ ਤੇ ਇਸ ਪੂਰੀ ਜਾਂਚ ਨੂੰ ਆਪਣੇ ਹੱਥ ਵਿੱਚ ਰੱਖਣ ਪਿੱਛੇ ਵੀ ਉਹਨਾਂ ਦਾ ਇੱਕ ਖਾਸ ਮਕਸਦ ਸੀ। ਹੁਣ ਇਸ ਤੋਂ ਬਾਅਦ ਜੋ ਇਹ ਦਰਖਾਸਤ ਮਨਪ੍ਰੀਤ ਕੌਰ ਦੇ ਵੱਲੋਂ ਲਿਖਾਈ ਗਈ ਸੀ, ਉਸ 'ਚ ਇੱਕ ਐਫ ਆਈ ਆਰ ਪੁਲਿਸ ਵੱਲੋਂ ਦਰਜ ਕਰ ਲਈ ਜਾਂਦੀ ਆ, ਜਿਸ 'ਚ ਬਹੁਤ ਸਾਰੇ ਵਪਾਰੀਆਂ, ਸੁਨਿਆਰਿਆਂ, ਦੁਕਾਨਦਾਰਾਂ, ਇੱਥੋਂ ਤੱਕ ਕਿ ਪੱਤਰਕਾਰਾਂ ਦੇ ਵੀ ਨਾਮ ਦਰਜ ਕਰ ਲਏ ਜਾਂਦੇ ਨੇ। ਇਹਨਾਂ ਵਿੱਚੋਂ ਕੁਝ ਦੀ ਸ਼ਨਾਖਤ ਤਾਂ ਮਨਪ੍ਰੀਤ ਦੇ ਦੁਆਰਾ ਕੀਤੀ ਗਈ ਸੀ, ਪਰ ਬਾਕੀਆਂ ਦੀ ਸ਼ਨਾਖਤ ਕਦੇ ਵੀ ਮਨਪ੍ਰੀਤ ਦੇ ਦੁਆਰਾ ਕੀਤੀ ਨਹੀਂ ਗਈ। ਪਰ ਮੋਗਾ ਦੇ ਤਤਕਾਲੀਨ ਐਸਐਸਪੀ ਤੇ ਉਹਨਾਂ ਦੇ ਹੇਠਾਂ ਕੰਮ ਕਰਨ ਵਾਲੀ ਟੀਮ ਦੇ ਦੁਆਰਾ ਉਹਨਾਂ ਦੇ ਨਾਮ ਵੀ ਐਫ ਆਈ ਆਰ ਦੇ ਵਿੱਚ ਦਰਜ ਕਰ ਲਏ ਜਾਂਦੇ ਨੇ। ਹੁਣ ਅਜਿਹੇ ਰੈਕਟ ਵਿੱਚ ਫਸਣ ਦਾ ਡਰ ਹਰੇਕ ਆਮ ਇਨਸਾਨ ਨੂੰ ਹੁੰਦਾ ਕਿ ਜੇ ਸਾਡਾ ਨਾਮ ਇਸ ਤਰ੍ਹਾਂ ਦੀ ਕਿਸੇ ਚੀਜ਼ ਦੇ ਨਾਲ ਜੁੜ ਗਿਆ ਤਾਂ ਸਾਡੇ ਪਰਿਵਾਰ, ਕਾਰੋਬਾਰ ਤੇ ਇਮੇਜ ਦੇ ਉੱਪਰ ਬਹੁਤ ਜ਼ਿਆਦਾ ਫਰਕ ਪਊਗਾ। ਤੇ ਇਸੇ ਡਰ ਦਾ ਫਾਇਦਾ ਚੱਕ ਕੇ ਸ਼ੁਰੂ ਕੀਤੀ ਜਾਂਦੀ ਹੈ ਸੌਦੇਬਾਜ਼ੀ, ਮਤਲਬ ਐਸਐਸਪੀ ਤੇ ਇਸ ਦੇ ਹੋਰ ਅਧਿਕਾਰੀਆਂ ਵੱਲੋਂ ਇਹਨਾਂ ਲੋਕਾਂ ਨਾਲ ਡੀਲਸ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਹੁਣ ਮਨਪ੍ਰੀਤ ਦੀ ਸ਼ਿਕਾਇਤ ਤੋਂ ਬਾਅਦ ਇਹ ਮਾਮਲਾ ਉਸ ਨੂੰ ਜਿਸਮ ਫਰੋਸ਼ੀ ਦੇ ਧੰਦੇ, ਜ਼ਬਰਦਸਤੀ ਝੋਕਣ ਜਾਂ ਜਬਰ ਜਨਾਹ ਦੇ ਕੇਸ ਤੋਂ ਅੱਗੇ ਵੱਧ ਕੇ ਇੱਕ ਇੱਕ ਵੱਡਾ ਇਲੈਬੋਰੇਟ ਤੇ ਐਕਸਟੈਂਸਿਵ ਐਕਸਟੋਰਸ਼ਨ ਰੈਕਟ ਬਣ ਚੁੱਕਿਆ ਸੀ, ਜਿਸ ਦੇ ਵਿੱਚ ਜ਼ਿਲ੍ਹਾ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਇਨਵੋਲਵ ਹੋ ਚੁੱਕੇ ਸੀ। ਇਹੀ ਨਹੀਂ, ਜੱਜ ਦੇ ਸਾਹਮਣੇ ਜਿਹੜੀਆਂ ਗਵਾਹੀਆਂ ਮਨਪ੍ਰੀਤ ਕੌਰ ਤੋਂ ਕਰਵਾਈਆਂ ਗਈਆਂ ਸੀ, ਉਹਨਾਂ ਬਿਆਨਾਂ ਦੇ ਵਿੱਚੋਂ ਵੀ ਕਈ ਦਰਜ ਤੱਕ ਨਹੀਂ ਸੀ ਕੀਤੇ ਗਏ, ਕਿਉਂਕਿ ਸੌਦੇਬਾਜ਼ੀ ਦੇ ਚੱਲਦਿਆਂ ਉਹਨਾਂ ਚੋਂ ਕਈਆਂ ਦੇ ਨਾਮ ਐਫ ਆਈ ਆਰ ਦੇ ਵਿੱਚੋਂ ਜਾਂ ਫਿਰ ਮੁੱਢਲੀ ਐਫ ਆਈ ਆਰ ਦੇ ਵਿੱਚੋਂ ਹਟਾ ਲਏ ਗਏ ਸੀ ਤੇ ਕੁਝ ਅਜਿਹੇ ਵੀ ਕਾਰੋਬਾਰੀ ਸੀ ਜਿਨ੍ਹਾਂ ਦੇ ਨਾਮ ਜਾਣਬੁੱਝ ਕੇ ਕਾਫੀ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਉਛਾਲੇ ਗਏ।
ਜਿਸਮ ਫਰੋਸ਼ੀ ਦੇ ਨਾਮ ਉੱਤੇ ਸ਼ੁਰੂ ਹੋ ਚੁੱਕੇ ਉਗਰਾਹੀ ਦੇ ਇਸ ਕੇਸ ਚੋਂ ਇੱਕ ਆਦਮੀ ਸੀ ਭਾਗੀ ਦਾ ਰਣਵੀਰ ਸਿੰਘ, ਜਿਸ ਕੋਲੋਂ ਜਦੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਐਸਐਚਓ ਦੇ ਵੱਲੋਂ ਕੀਤੀ ਜਾਂਦੀ ਹੈ, ਉਸ ਦੀ ਮੰਗ ਕੀਤੀ ਜਾਂਦੀ ਹੈ, ਤਾਂ ਉਸ ਦੇ ਦੁਆਰਾ ਇਸ ਦੀ ਰਿਕਾਰਡਿੰਗ ਕਰ ਲਈ ਜਾਂਦੀ ਹੈ ਤੇ ਇਸ ਤੋਂ ਬਾਅਦ ਇਸ ਰਿਕਾਰਡਿੰਗ ਨੂੰ ਲੈ ਕੇ ਉਹ A D G P law and order Punjab ਦੇ ਕੋਲ ਜਾਂਦਾ ਤੇ ਫਿਰ ਉਸ ਦੇ ਦੁਆਰਾ ਆਪਣੀਆਂ ਲਿਖਤੀ ਦੇ ਵਿੱਚ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਜਾਂਦੀਆਂ ਨੇ ਤੇ ਨਾਲ ਹੀ ਇਹ ਰਿਕਾਰਡ ਵੀ ਦੇ ਦਿੱਤੀ ਜਾਂਦੀ ਹੈ ਤੇ ਫਿਰ ਜਾਂਚ ਹੁੰਦੀ ਆ ਤਾਂ ਇਹ ਸਭ ਕੁਝ ਸਹੀ ਵੀ ਨਿਕਲਦਾ। ਤੇ ਫਿਰ ਇਸ ਮਾਮਲੇ 'ਚ ਇੱਕ ਹੋਰ ਐਫ ਆਈ ਆਰ ਦਰਜ ਹੁੰਦੀ ਹੈ, ਐਫ ਆਈ ਆਰ ਨੰਬਰ ਇੱਕ ਸੌ ਅਠਾਨਵੇਂ, ਤੇ ਇਸ 'ਚ ਨਾਮਜ਼ਦ ਕੀਤਾ ਗਿਆ ਮਨਪ੍ਰੀਤ ਕੌਰ ਨੂੰ, ਐਸਐਚਓ ਅਮਰਜੀਤ ਸਿੰਘ ਨੂੰ ਤੇ ਮਨਜੀਤ ਕੌਰ ਨੂੰ। ਤੇ ਇਸੇ ਐਫ ਆਈ ਆਰ ਨੂੰ ਬਾਅਦ ਦੇ ਵਿੱਚ ਸੀਬੀਆਈ ਵੱਲੋਂ ਵੀ ਟੇਕ ਓਵਰ ਕੀਤਾ ਗਿਆ ਸੀ। ਅਮਰਜੀਤ ਕਾਫੀ ਸਮੇਂ ਫਰਾਰ ਰਿਹਾ। ਇਸ ਤੋਂ ਬਾਅਦ ਮੋਗਾ ਦੇ ਇਸੇ ਸਿਟੀ ਥਾਣੇ ਦੇ ਵਿੱਚ ਨਵਾਂ ਐਸਓ ਪਵਨ ਕੁਮਾਰ ਆਇਆ, ਜੋ ਵੀ ਬਿਲਕੁਲ ਉਸੇ ਤਰ੍ਹਾਂ ਦੀ ਨਿਕਲਿਆ। ਉਸਨੇ ਮਨਪ੍ਰੀਤ ਤੇ ਮਨਜੀਤ ਕੌਰ, ਜੋ ਕਿ ਮੁੱਢਲੇ ਤੌਰ ਦੇ ਉੱਤੇ ਇਸ ਰੈਕਟ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਭੱਜਣ ਦੇ ਵਿੱਚ ਮਦਦ ਕੀਤੀ। ਦਸੰਬਰ ਦੋ ਹਜ਼ਾਰ ਸੱਤ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਦਾ ਨੋਟਿਸ ਲਿੱਤਾ ਜਾਂਦਾ, ਕਿਉਂਕਿ ਹੁਣ ਤੱਕ ਇਸ ਮਾਮਲੇ 'ਚ ਪੰਜਾਬ ਦੇ ਸਿੱਖਿਆ ਮੰਤਰੀ ਦੇ ਬੇਟੇ ਦਾ ਵੀ ਨਾਮ ਆ ਚੁੱਕਿਆ ਸੀ। ਤੇ ਇਸੇ ਤੋਂ ਬਾਅਦ ਕੋਰਟ ਨੇ ਇਸ ਮਾਮਲੇ ਨੂੰ ਹਾਈ ਪ੍ਰੋਫਾਈਲ ਮੰਨਦੇ ਹੋਏ ਸੀਬੀਆਈ ਇਨਕੁਆਇਰੀ ਆਰਡਰ ਕਰ ਦਿੱਤੀ ਜਾਂਦੀ ਹੈ ਤੇ ਫਿਰ ਸੀਬੀਆਈ ਨੇ ਇਸ ਦੀ ਇਨਕੁਆਇਰੀ ਅੱਗੇ ਕੀਤੀ ਤੇ ਇਸ ਤੋਂ ਬਾਅਦ ਇਸ ਮਾਮਲੇ 'ਚ ਕਈ ਗ੍ਰਿਫਤਾਰੀਆਂ ਹੋਈਆਂ, ਜਿਵੇਂ ਐਸਐਸਪੀ ਦਵਿੰਦਰ ਗਰਚਾ, ਐਸਪੀ ਹੈੱਡਕੁਆਰਟਰ ਪਰਮਦੀਪ ਸਿੰਘ ਸੰਧੂ। ਸੀਬੀਆਈ ਦੇ ਹੱਥ ਇਹ ਮਾਮਲਾ ਲੱਗਣ ਤੋਂ ਬਾਅਦ ਸੀਬੀਆਈ ਦੇ ਹੱਥ ਕਈ ਸਬੂਤ ਤੇ ਰਿਕਾਰਡਿੰਗਸ ਵੀ ਲੱਗੀਆਂ ਤੇ ਇਸ ਮਾਮਲੇ ਦੀਆਂ ਕਈ ਪਰਤਾਂ ਵੀ ਖੁੱਲੀਆਂ। ਪਰ ਇਸ ਮਾਮਲੇ ਦਾ ਚੈਲੰਜ ਇਹ ਰਿਹਾ ਕਿ ਬਹੁਤ ਸਾਰੀਆਂ ਔਰਤਾਂ ਜੋ ਇਸ ਧੰਦੇ ਦੇ ਨਾਲ ਜੁੜੀਆਂ ਹੋਈਆਂ ਸੀ, ਬਹੁਤ ਸਾਰੇ ਅਜਿਹੇ ਲੋਕ ਜੋ ਖੁਦ ਵਿਕਟਮ ਸੀ, ਜੋ ਪੁਲਿਸ ਕੋਲ ਦਸਤਾਵੇਜ਼, ਡਾਕੂਮੈਂਟਸ ਤੇ ਐਵੀਡੈਂਸ ਲੈ ਕੇ ਪਹੁੰਚੇ, ਪਰ ਉਹ ਇਸ ਮਾਮਲੇ ਜਾਂ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਸੀ ਬਣਨਾ ਚਾਹੁੰਦੇ। ਸੋ ਸੀਬੀਆਈ ਨੇ ਬਹੁਤ ਹੀ ਲਿਮਿਟੇਸ਼ਨ ਦੇ ਵਿੱਚ ਕੰਮ ਕਰਦੇ ਹੋਏ ਮੋਗਾ ਦੇ ਇਸ ਬਹੁਤ ਚਰਚਿਤ ਮਾਮਲੇ ਤੇ ਇੱਕ ਚਾਰਜ ਸ਼ੀਟ ਦਾਖਲ ਕੀਤੀ ਤੇ ਸੀਬੀਆਈ ਨੂੰ ਇੱਕ ਵੱਡੀ ਕਾਮਯਾਬੀ ਉਦੋਂ ਮਿਲੀ ਸੀ ਜਦੋਂ ਇਸ ਮਾਮਲੇ ਦੇ ਵਿੱਚ ਇਨਵੋਲਵ ਮਨਜੀਤ ਕੌਰ ਰਾਣੂ ਤੇ ਕਰਮਜੀਤ ਬਾਠ ਦੇ ਦੁਆਰਾ ਇਸ ਮਾਮਲੇ 'ਚ ਅਪਰੂਵਰ ਬਣਨ ਦੀ ਗੱਲ ਸਾਹਮਣੇ ਆਈ ਸੀ ਤੇ ਹੁਣ ਚਾਰ ਪੁਲਿਸ ਅਧਿਕਾਰੀਆਂ ਨੂੰ ਸਜ਼ਾਵਾਂ ਵੀ ਮਿਲ ਚੁੱਕੀਆਂ ਨੇ। ਇਸ ਪੂਰੇ ਮਾਮਲੇ ਦੇ ਵਿੱਚ ਕੁੱਲ ਦਸ ਮੁਲਜ਼ਮ ਬਣਾਏ ਗਏ ਸੀ, ਚਾਰ ਨੂੰ ਹੁਣ ਦੋਸ਼ੀ ਕਰਾਰ ਦਿੱਤਾ ਜਾ ਚੁੱਕਿਆ ਹੈ ਤੇ ਦੋ ਕੋਰਟ ਨੇ ਬਰੀ ਕਰਤੇ ਸੀ, ਤਾਂ ਤਿੰਨ ਅਪਰੂਵਰ ਬਣ ਗਏ ਸੀ ਤੇ ਇੱਕ ਦੀ ਮੌਤ ਹੋ ਚੁੱਕੀ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।